ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਗਿੱਦੜਬਾਹਾ 'ਚ ਇੱਕ ਸ਼ਾਤਿਰ ਚੋਰ ਨੇ ਮੋਬਾਈਲਾਂ ਦੀ ਦੁਕਾਨ ਵਿੱਚ ਜਾ ਕੇ ਮੋਬਾਈਲ ਚੋਰੀ ਕਰ ਲਿਆ, ਜਿਸ ਦੀ ਕੀਮਤ ਵੀਹ ਹਜ਼ਾਰ ਸੀ, ਪਰ ਚੋਰੀ ਦੀ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਦੁਕਾਨਦਾਰ ਮੁਤਾਬਿਕ ਚੋਰ ਇਸੇ ਪਿੰਡ ਦਾ ਲੱਗਦਾ ਹੈ। ਬਹਰਹਾਲ ਪੁਲਿਸ ਕੋਲ ਸ਼ਿਕਾਇਤ ਕਰ ਦਿੱਤੀ ਹੈ ਤੇ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਭਾਈ ਬਸ ਇੱਕ ਆਪਣੇ ਨਾ ਦੁਕਾਨ ਤੋਂ ਫੋਨ ਚੋਰੀ ਹੋ ਗਿਆ ਡੇਢ ਵਜੇ ਦੇ ਕਰੀਬ। ਮੈਂ ਗਿਆ ਸੀਗਾ ਮਾੜਾ ਜਿਹਾ ਨਾਲ ਕੰਮ ਗਿਆ ਸੀਗਾ ਸ਼ੋਪ 'ਤੇ, ਤੇ ਪਿੱਛੋਂ ਹੀ ਇਹਨਾਂ ਨੂੰ ਚੋਰ ਆਇਆ ਤੇ ਦੁਕਾਨ ਤੋਂ ਫੋਨ ਲੈ ਗਿਆ ਚੋਰੀ ਕਰਕੇ। ਇੱਥੇ ਕਾਊਂਟਰ ਦੇ ਅੰਦਰ ਹੀ ਰੱਖਿਆ ਹੋਇਆ ਸੀਗਾ ਤੇ ਕਾਊਂਟਰ ਦੇ ਵਿੱਚੋਂ ਚੱਕ ਕੇ ਲੈ ਗਿਆ।
ਅੱਛਾ ਜੀ, ਕਾਊਂਟਰ ਦੇ ਵਿੱਚੋਂ ਚੱਕ ਕੇ ਲੈ ਗਏ।
ਤੇ ਬਾਅਦ ਵਿੱਚ ਜਦੋਂ ਕੈਮਰਾ ਕੈਮਰੇ ਦੀ ਰਿਕਾਰਡਿੰਗ ਚੈੱਕ ਕੀਤੀ ਤਾਂ ਚੋਰ ਦੀ ਫੋਟੋ ਵਗੈਰਾ ਆ ਗਈ ਸੀਗੀ ਤੇ ਉਹ ਥਾਣੇ ਵਗੈਰਾ ਰਿਪੋਰਟ ਦਿੱਤੀ ਹੋਈ ਹੈ ਚੋਰ ਦੀ। ਤੇ ਤੁਹਾਨੂੰ ਵੀ ਫੋਟੋ ਸੈਂਡ ਕਰ ਦਾਂਗੇ ਤੇ ਮਾੜਾ ਜਿਹਾ ਗੌਰ ਨਾਲ ਥੋੜ੍ਹਾ ਧਿਆਨ ਦਿਆ ਜੇ, ਸ਼ਾਇਦ ਤੁਹਾਨੂੰ ਚੋਰ ਦੀ ਪਛਾਣ ਆ ਜੇ। ਤੇ
ਤੇ ਵੀਰ, ਫੋਨ ਕਿਹੜੀ ਕੰਪਨੀ ਦਾ ਸੀ ਆਪਣਾ?
ਵੀਵੋ ਦਾ ਟੀ ਥ੍ਰੀ ਮਾਡਲ ਹੈ ਜੀ, ਨੀਲੇ ਰੰਗ ਦਾ।
ਠੀਕ ਠੀਕ ਹੈ ਜੀ।
ਹਾਂਜੀ, ਇਹ ਨਵਾਂ ਹੀ ਲਿਆ ਸੀਗਾ ਜੀ ਪਿਛਲੇ ਮਹੀਨੇ ਦੀ ਇਕੱਤੀ ਤਰੀਕ ਨੂੰ।
ਅੱਛਾ ਜੀ।
ਹਾਂਜੀ।
ਫਰੀਦਕੋਟ ਲੋਕ ਸਭਾ ਹਲਕੇ ਦੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਅਧੀਨ ਪੈਂਦੇ ਪਿੰਡ ਦੋਦਾ ਵਿਖੇ ਚੋਣ ਮੀਟਿੰਗ ਨੂੰ ਸੰਬੋਧਨ ਕਰਨ ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪੰਜਾਬ ਪ੍ਰਦੇਸ਼ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ ਹੈ ਕਿ ਲੋਕ ਦਲ ਬਦਲੂਆਂ ਨੂੰ ਵੋਟ ਨਹੀਂ ਪਾਉਣਗੇ ਤੇ ਸਰਦਾਰ ਬਲਕੌਰ ਸਿੰਘ ਬਾਰੇ ਉਹਨਾਂ ਬੋਲਦਿਆਂ ਕਿਹਾ ਕਿ ਉਹਨਾਂ ਦੀ ਬਠਿੰਡਾ ਹਲਕੇ ਤੋਂ ਜਿੱਤ ਯਕੀਨੀ ਹੈ।
ਮੈਂ ਕੀ ਰਾਜਨੀਤੀ ਤੋਂ ਸੰਨਿਆਸ ਲੈ ਲਾਂਗਾ? ਅਗਰ ਤੇਰਾਂ ਜ਼ੀਰੋ, ਜੋ ਮਾਨ ਸਾਹਿਬ ਕਹਿੰਦੇ, ਅਗਰ ਤੇਰਾਂ ਜ਼ੀਰੋ ਹੋਇਆ ਤਾਂ ਰਾਜਨੀਤੀ ਤੋਂ ਸੰਨਿਆਸ ਲੈ ਲਾਂਗਾ। ਗੱਲ ਉਨੀ ਕਰਨੀ ਚਾਹੀਦੀ ਹੈ ਜਿੰਨੀ ਹੋਵੇ। ਮੈਨੂੰ ਉਮੀਦ ਹੈ ਕਿ ਕਾਂਗਰਸ ਪਾਰਟੀ ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਆਏਗੀ। ਸਭ ਤੋਂ ਜ਼ਿਆਦਾ ਸੀਟਾਂ ਤੇ ਕਾਂਗਰਸ ਪਾਰਟੀ ਦੇ ਉਮੀਦਵਾਰ ਚੁਣਾਵ ਜਿੱਤਣਗੇ। ਸਭ ਤੋਂ ਜ਼ਿਆਦਾ ਵੋਟ ਪਰਸੈਂਟੇਜ ਕਾਂਗਰਸ ਪਾਰਟੀ ਦਾ ਪੰਜਾਬ ਦੇ ਵਿੱਚ ਹੋਊ।
ਉਸੇ ਵਿਜੇ ਪ੍ਰਤਾਪ ਸਵਾਲ ਚੁੱਕੀ ਜਾਂਦਾ ਆਪ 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 ਦੇ ਉੱਤੇ, ਕੀ ਕਹਿਣਾ?
ਹੈਂ?
ਕੰਵਰ ਵਿਜੇ ਪ੍ਰਤਾਪ ਸਵਾਲ ਚੁੱਕੀ ਜਾਂਦਾ ਆਪ ਦੇ ਉੱਤੇ।
ਚਲੋ ਜੀ, ਕੰਵਰ ਵਿਜੇ ਪ੍ਰਤਾਪ, ਕੁੰਵਰ ਵਿਜੇ ਪ੍ਰਤਾਪ ਜੀ ਨੂੰ ਉਦੋਂ ਪਤਾ ਹੋਣਾ ਚਾਹੀਦਾ ਸੀ ਜਦੋਂ ਆਮ ਆਦਮੀ ਪਾਰਟੀ 'ਚ ਗਏ। ਇੱਕ ਕੁੰਵਰ ਵਿਜੇ ਪ੍ਰਤਾਪ ਨਹੀਂ ਸਵਾਲ ਚੁੱਕ ਰਿਹਾ, ਅੰਦਰ ਅੰਦਰ ਮੇਰਾ ਖਿਆਲ ਪੰਜਾਹ ਤੋਂ ਸੱਠ ਐਮਐਲਏ ਸਾਹਿਬਾਨ ਐਸੇ ਨੇ ਜਿਹੜੇ ਸਵਾਲ ਚੁੱਕਣ ਵਾਸਤੇ ਬੈਠੇ ਨੇ, ਮੌਕੇ ਦੀ ਤਲਾਸ਼ ਹੋ ਰਹੀ।
ਭਾਈ ਜੀ, ਚਰਚਾ ਜੇ ਬਲਕੌਰ ਸਿੰਘ ਜੀ ਅੱਜ ਵੀ ਨਾਮਜ਼ਦਗੀ ਵਾਸਤੇ ਆਪਦੇ ਆਜ਼ਾਦ ਚੋਣ ਲੜ ਰਹੇ ਬਠਿੰਡਾ ਤੋਂ
ਰਹਿੰਦੀਆਂ ਸੀਟਾਂ ਕਦੋਂ?
ਕੌਣ ਜੀ?
ਬਲਕੌਰ ਸਿੰਘ।
ਦੇਖੋ, ਬਲਕੌਰ ਸਿੰਘ ਜੀ ਅਗਰ ਚੁਣਾਵ ਲੜ ਰਹੇ ਹੈ, ਸਾਡੇ ਤਾਂ ਉਹ ਬਹੁਤ ਹੀ ਸਤਿਕਾਰਯੋਗ ਨੇ, ਸਾਡੇ ਤਾਂ ਬਹੁਤ ਹੀ ਉਹ ਪਿਆਰੇ ਨੇ।
ਅਸੀਂ ਤਾਂ ਅਸੀਂ ਉਹਨਾਂ ਨੂੰ ਇਹ ਵੀ ਕਿਹਾ ਸੀ, ਬੇਸ਼ੱਕ ਉਹਨਾਂ ਨੇ ਕਾਂਗਰਸ ਪਾਰਟੀ ਤੋਂ ਚੁਣਾਵ ਲੜਨਾ ਹੈ ਤਾਂ ਤੁਸੀਂ ਲੜੋ, ਅਸੀਂ ਤੁਹਾਡੇ ਵਾਸਤੇ ਹਾਜ਼ਰ ਹੈ, ਕਿਉਂਕਿ ਸਾਡਾ ਇੱਕ ਪਰਿਵਾਰ ਹੈ। ਸਿੱਧੂ ਸਾਡਾ ਭਰਾ ਸੀਗਾ ਔਰ ਸਾਨੂੰ ਬੜਾ ਦੁੱਖ ਹੈ ਸਿੱਧੂ ਦਾ, ਬੜਾ ਦੁੱਖ ਹੈ। ਇਹ ਚੰਗਾ ਹੁੰਦਾ ਜੇ ਅੱਜ ਸਿੱਧੂ ਸਾਡੇ ਵਿਚਕਾਰ ਹੁੰਦਾ। ਜੇ ਉਹ ਭਰ ਰਹੇ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ।
ਰਹਿੰਦੀਆਂ ਵਿਧਾਨ ਸਭਾ ਲੋਕ ਸਭਾ ਸੀਟਾਂ ਕਦੋਂ ਤੱਕ ਅਨਾਉਂਸ ਹੋ ਜਾਣਗੀਆਂ?
ਮੇਰਾ ਖਿਆਲ ਦੋ ਤੋਂ ਤਿੰਨ ਦਿਨਾਂ ਦੇ ਵਿੱਚ ਰਹਿੰਦੀਆਂ ਵਿਧਾਨ ਸਭਾ ਜਿਹੜੀਆਂ ਲੋਕ ਸਭਾ ਦੀਆਂ ਸੀਟਾਂ ਅਸੀਂ ਅਨਾਉਂਸ ਕਰਦੇ।
ਰਵਨੀਤ ਬਿੱਟੂ ਕਹਿ ਰਹੇ ਆ ਵੀ ਕਾਂਗਰਸ ਨੂੰ ਉਮੀਦਵਾਰ ਨਹੀਂ ਲੱਭ ਰਹੇ, ਅਸੀਂ bjp ਦੇ ਵਿੱਚ ਦੇ ਦਿੰਦੇ ਹਾਂ।
ਰਵਨੀਤ ਬਿੱਟੂ ਜੀ ਮੇਰੇ ਸਤਿਕਾਰਯੋਗ ਭਰਾ ਨੇ, ਪਰ ਮੈਂ ਇਹ ਬੇਨਤੀ ਕਰਦਾ ਕਿ ਉਹ ਚੁਣਾਵ ਹਾਰਨਗੇ, ਲਿਖ ਕੇ ਲੈ ਲਓ।
ਬਠਿੰਡਾ ਤੋਂ ਹਰਸਿਮਰਤ ਬਾਦਲ।
ਭਾਵੇਂ ਉਹ ਕਹਿੰਦੇ ਉਮੀਦਵਾਰ ਲੱਭਦਾ ਜਾਂ ਨਹੀਂ ਲੱਭਦਾ, ਕਈ ਵਾਰੀ ਇਸ ਭੁਲੇਖੇ ਦੇ ਵਿੱਚ ਕੰਮ ਖਰਾਬ ਹੋ ਜਾਂਦਾ। ਬਿੱਟੂ ਚੁਣਾਵ ਮੇਰਾ ਭਰਾ ਹਾਰੇਗਾ ਹੀ।
ਬਠਿੰਡਾ ਤੋਂ ਭਵਿੱਖਬਾਣੀ ਕਰ ਰਹੇ ਹੋ?
ਬਠਿੰਡਾ ਤੋਂ ਕੀ ਲੱਗਦਾ ਤੁਹਾਨੂੰ, ਮੁਕਾਬਲਾ ਕੀ ਲੱਗ
ਸਾਹਿਬ, ਜਿਹੜੇ ਵੱਡੇ ਵੱਡੇ ਲੀਡਰ ਛੱਡ ਕੇ ਜਾ ਰਹੇ ਆ।
ਹਰਸਿਮਰਤ ਕੌਰ ਬਾਦਲ ਗਈ, ਮੇਰੇ ਸਤਿਕਾਰਯੋਗ ਹੈ, ਮਾਫੀ ਚਾਹੁੰਦਾ ਮੈਂ ਇਹ ਗੱਲ ਕਿਹਾ, ਬੀਬੀ ਹਰਸਿਮਰਤ ਕੌਰ ਬਾਦਲ ਜੀ ਸਾਡੇ ਸਤਿਕਾਰਯੋਗ ਭੈਣ ਜੀ ਇਸ ਵਾਰੀ ਲੋਕ ਸਭਾ ਦੀਆਂ ਪੌੜੀਆਂ ਨਹੀਂ ਚੜਨਗੇ, ਲਿਖ ਲਓ।
ਤੇ ਆਪ ਵੀ ਭਵਿੱਖਬਾਣੀ ਵੀ ਕਰਦੇ ਹੋ, ਕਿੰਨੀ ਸੀਟਾਂ ਲਈ ਆ ਰਹੇ ਹੋ? ਵੜਿੰਗ ਸਾਹਿਬ।
ਆਪਦੀ ਮੈਂ ਤੁਹਾਨੂੰ ਦੱਸਦਾ ਭਵਿੱਖਬਾਣੀ, ਮੈਂ ਤੁਹਾਨੂੰ ਕਿਹਾ ਕਿ ਸਭ ਤੋਂ ਜ਼ਿਆਦਾ ਸੀਟਾਂ ਕਾਂਗਰਸ ਪਾਰਟੀ ਜਿੱਤੇਗੀ।
ਫਾਜ਼ਿਲਕਾ ਦੇ ਇੱਕ ਨਜ਼ਦੀਕੀ ਪਿੰਡ ਵਿੱਚ ਇੱਕ ਮਜ਼ਦੂਰ ਪਰਿਵਾਰ ਦੀ ਨਾਬਾਲਗ ਲੜਕੀ ਨੂੰ ਇੱਕ ਲੜਕਾ ਭਜਾ ਕੇ ਲੈ ਗਿਆ, ਜਿਸ ਤੋਂ ਬਾਅਦ ਪੀੜਿਤ ਪਰਿਵਾਰ ਦੋਸ਼ੀਆਂ ਦੀ ਗ੍ਰਿਫਤਾਰੀ ਤੇ ਆਪਣੀ ਲੜਕੀ ਦਾ ਪਤਾ ਲਗਾਉਣ ਲਈ ਥਾਣਿਆਂ ਤੇ ਪੁਲਿਸ ਉੱਚ ਅਧਿਕਾਰੀਆਂ ਦੇ ਦਫ਼ਤਰਾਂ ਵਿੱਚ ਚੱਕਰ ਕੱਟਣ ਲਈ ਮਜਬੂਰ ਹੋ ਰਿਹਾ। ਉਹਨਾਂ ਨੇ ਜਾਂਚ ਅਧਿਕਾਰੀ ਤੇ ਥਾਣਾ ਸਦਰ ਫਾਜ਼ਿਲਕਾ ਦੇ ਐਸਐਚਓ ਤੇ ਉਹਨਾਂ ਦੀ ਕੋਈ ਸੁਣਵਾਈ ਨਾ ਹੀ ਕਰਨ ਦੇ ਉਹਨਾਂ ਨਾਲ ਮਾੜਾ ਸਲੂਕ ਕਰਨ ਦੇ ਦੋਸ਼ ਲਗਾਏ ਹਨ।
ਜੀ ਅਸੀਂ ਮਿਲਣ ਆਏ ਹਾਂ ਵੀ ਸਾਡਾ ਕੱਖ ਨਹੀਂ ਬਣ ਰਿਹਾ ਤੇ ਮੇਰੀ ਪੋਤਰੀ ਕੋਈ ਸੁਣਾਈ ਨਹੀਂ ਥਾਣੇ ਵਾਲੇ ਕਰ ਰਹੇ, ਕੋਈ ਕੁਛ ਨਹੀਂ। ਅਸੀਂ ਮਹੀਨੇ ਨਾਲ ਉੱਤੇ ਦਿਨ ਹੋ ਚੱਲੇ ਨੂੰ ਰੁਲਦੇ ਫਿਰਨੇ। ਉਮਰ ਵੀ ਛੋਟੀ ਨਾਬਾਲਗ ਸੀ ਤੇ ਇਹਨਾਂ ਕੋਈ ਸੁਣਾਈ ਨਹੀਂ, ਸਾਨੂੰ ਜਾਂਦੇ ਤੇ ਝਿੜਕਾਂ ਅੱਗੋਂ ਮਿਲ ਜਾਂਦੀਆਂ ਨੇ। ਪੁਲਿਸ ਨੇ ਇਹਨਾਂ ਕੋਲੋਂ ਰੁਪਈਆ ਖਾ ਲਿਆ ਹੈ। ਅਸੀਂ ਰੁਲਦੇ ਫਿਰਨੇ ਗਰੀਬ ਬੰਦੇ, ਕੋਈ ਸਾਡੀ ਸੁਣਾਈ ਨਹੀਂ ਹੋ ਰਹੀ। ਅਸੀਂ ਤਾਂ ਸੱਜੀ ਦਿਹਾੜੀ ਤੇ ਗਏ ਸੀ ਤੇ ਜੇ ਦਿਹਾੜੀ ਕਰ ਲੈਂਦੇ ਸੀ ਤੇ ਰੋਟੀ ਬਣਦੀ ਸੀ, ਨਹੀਂ ਤਾਂ ਭੁੱਖੇ ਵੀ ਸੌਂ ਜਾਂਦੇ ਸੀ। ਤੇ ਹੁਣ ਸਾਡੇ ਨਾਲ ਆਹ ਹਾਲ ਹੋ ਰਿਹਾ, ਲਗਾਤਾਰ ਹੀ ਚੱਕਰ ਕੱਟ ਰਹੇ ਹਾਂ ਜੀ। ਮੰਗ ਕਰਨਾ ਚਾਹੁੰਦੇ ਜੀ, ਜੇ ਕੁੜੀ ਵਾਪਸ ਆ ਜਾਵੇ ਤੇ ਇਹਨਾਂ ਤੇ ਕਾਰਵਾਈ ਜੋ ਵੀ ਹੈ, ਇਹਨਾਂ ਨੂੰ ਬੰਨਣ ਛੱਡਣ ਇਹਨਾਂ ਤੇ ਕੀਤਾ ਜਾਵੇ। ਕੋਈ ਕਾਰਵਾਈ ਨਹੀਂ ਕੀਤੀ ਜੀ। ਕਦਾ ਗੇੜਾ ਲਾ ਦੇ ਜੀ, ਅਸੀਂ ਕਰਾਂਗੇ ਕਰਾਂਗੇ, ਐਵੇਂ ਟਾਲੀ ਫਿਰਦੇ ਨੂੰ। ਹੁਣ ਸਾਨੂੰ ਰਾਤ ਨੂੰ ਜਾਂਦੇ ਨੂੰ ਸਾਨੂੰ ਉੱਤੇ ਦਰ- ਦਬਾਅ ਪਾਉਂਦੇ ਨੂੰ, ਤੁਹਾਨੂੰ ਵੱਢ ਦੇਵਾਂਗੇ ਤੁਹਾਨੂੰ। ਉਹ ਉਹ ਮੁੰਡਾ ਵੀ ਪਹਿਲੇ ਬੋਲਦਾ ਸੀ, ਮੈਂ ਗੋਲੀ ਮਾਰ ਦਿਆਂਦਾ ਤੁਹਾਨੂੰ, ਐਂ ਕਰ ਦਿਆਂਦਾ। ਤੇ ਅਸੀਂ ਜੀ ਲੁੱਕ ਛੱਪ ਤੇ ਗੁਜ਼ਾਰਾ ਕਰਦੇ ਪਏ। ਧਮਕੀਆਂ ਦਿੱਤੀਆਂ ਹੋਈਆਂ ਜੀ। ਇਹ ਕਾਰਨ ਹੋਣ ਤੋਂ ਪਹਿਲੇ ਥੋੜ੍ਹਾ ਜਿਹਾ ਦੋ ਚਾਰ ਦਿਨ ਆਂਦਾ ਮੈਂ ਤੁਹਾਨੂੰ ਗੋਲੀ ਮਾਰ ਦਿਆਂਗਾ। ਇੱਕ ਮੇਰਾ ਪੋਤਰਾ ਹੈ ਤੇ ਬੜੇ ਪਰੇਸ਼ਾਨ ਹੈ। ਮੁੰਡੇ ਨੇ ਧਮਕੀਆਂ ਦਿੱਤੀਆਂ ਸੀ, ਮੈਂ ਗੋਲੀ ਮਾਰ ਦਿਆਂਗਾ ਤੁਹਾਨੂੰ ਸਾਰਿਆਂ ਨੂੰ।
ਤੇ ਇਹਦੇ ਬਾਰੇ ਦੱਸਿਆ ਨਹੀਂ ਇਹਨਾਂ ਪੁਲਿਸ ਵਾਲਿਆਂ ਨੂੰ?
ਇਹਨਾਂ ਨੂੰ ਜੀ ਦੱਸਿਆ ਹੈ ਤੇ ਸੁਣਦੇ ਹੀ ਨਹੀਂ, ਕੋਈ ਸੁਣਾਈ ਨਹੀਂ ਕਰ ਰਿਹਾ।
ਸਤਾਰਾਂ ਤਰੀਕ ਰਾਤ ਨੂੰ ਲੜਕੀ ਚਲੀ ਗਈ ਸੀ ਤੇ ਅਸੀਂ ਥਾਣੇ ਰਿਪੋਰਟ ਲਿਖਾਈ। ਸਾਡੇ ਮਤਲਬ ਦੋ ਚਾਰ ਦਿਨ ਤਾਂ ਸਾਡੇ ਐਵੇਂ ਹੀ ਪਾਲ ਗਏ, ਹਫ਼ਤਾ, ਤੇ ਉਹਨਾਂ ਪਰਚਾ ਨਹੀਂ ਕੱਟਿਆ। ਉਸ ਤੋਂ ਬਾਅਦ ਉਹਨਾਂ ਪ- ਪੱਚੀ ਤਰੀਕ ਨੂੰ ਪਰਚਾ ਕੱਟਿਆ ਗਿਆ ਤੇ ਉਹਨਾਂ ਇੱਕ ਬੰਦਾ ਅਰੈਸਟ ਕੀਤਾ ਹੈ, ਦੋ ਬੰਦੇ ਅਜੇ ਬਾਹਰ ਹੈਗੇ ਨੇ। ਮੁੰਡਾ ਹੈਗਾ ਫਿਰੋਜ਼ਪੁਰ ਏਰੀਏ ਦਾ ਤੇ ਉਹ ਆਦੀ ਭੂਆ ਦੇ ਕੋਲ ਰਹਿੰਦਾ ਸੀ ਇੱਥੇ। ਉਹਦੇ ਦੋ ਭੂਆ ਵਿਆਹੀਆਂ ਹੋਈਆਂ ਨੇ, ਉਹਦਾ ਤਾਇਆ ਵੀ ਰਹਿੰਦਾ ਇੱਥੇ ਰਹਿੰਦਾ ਹੈ ਤੇ ਉਹਨਾਂ ਨੂੰ ਕੋਈ ਅਰੈਸਟ ਨਹੀਂ ਕਰ ਰਿਹਾ, ਕੋਈ ਕਾਰਵਾਈ ਨਹੀਂ ਹੋ ਰਹੀ। ਅਸੀਂ ਗਏ ਸੀ ਥਾਣੇ, ਕਈਆਂ ਵਾਰੀ ਹੋ ਆਏ, ਅੱਗੋਂ ਕੋਈ ਸਾਡੀ ਸੁਣਾਈ ਨਹੀਂ। ਅਸੀਂ ਡੀ ਐਸ ਪੀ ਸਾਹਿਬ ਕੋਲ ਵੀ ਗਏ, ਉਹਨਾਂ ਵੀ ਇਹ ਗੱਲ ਕਹੀ, ਇਹ ਜੀ ਇਹ ਜਿਨ੍ਹਾਂ ਦੇ ਕੋਲ ਰੁਕਿਆ ਹੋਵੇਗਾ ਅਸੀਂ ਉਹਨਾਂ ਦੀ ਵੀ ਕਾਰਵਾਈ ਕਰਾਂਗੇ। ਮੰਨ ਲਓ ਜਿਹੜਾ ਉਹਨੂੰ ਕਾਰਵਾਈ, ਜਿਹੜਾ ਉਹਨੂੰ ਮੰਨ ਲਓ ਕੋਈ ਸਪੋਰਟ ਕਰ ਰਿਹਾ, ਉਹਦੇ 'ਤੇ ਵੀ ਕਾਰਵਾਈ ਕੀਤੀ ਜਾਵੇਗੀ। ਅਜੇ ਕੋਈ ਕਾਰਵਾਈ ਨਹੀਂ। ਉਹਨਾਂ ਕਿਹਾ ਸੀ ਜੋ ਕੋਈ ਦੂਜਾ ਬੰਦਾ ਮੰਨ ਲਓ ਕਰਦਾ, ਉਹਦੀ ਵੀ ਅਸੀਂ ਉਹਦੇ 'ਤੇ ਕਾਰਵਾਈ ਕੀਤੀ ਜਾਵੇਗੀ। ਬਾਕੀ ਅਸੀਂ ਦੂ ਉਹ- ਉਹਦੀ ਬਦਲੇ ਦੂਸਰਾ ਬੰਦਾ ਵੀ ਚੱਕ ਲਵਾਂਗੇ, ਪਰ ਅਜੇ ਤੱਕ ਕੋਈ ਉਹਨਾਂ ਨੇ ਬੰਦਾ ਨਹੀਂ ਚੱਕਿਆ। ਲੜਕੀ ਜੀ ਨਾਬਾਲਗ ਸੀ, ਉਹਦੀ ਸੋਲਾਂ ਸਾਲ ਤੇ ਗਿਆਰਾਂ ਮਹੀਨੇ ਉਮਰ ਸੀ। ਉਹਨਾਂ ਦੇ ਘਟਨਾ ਵਾਪਰੀ ਹੈ। ਅਜੇ ਤੱਕ ਸਾਨੂੰ ਪਤਾ ਨਹੀਂ ਲੱਗ ਰਿਹਾ ਇਹਨਾਂ ਨੇ ਖਤਮ ਕਰ ਦਿੱਤਾ ਕਿ ਜਿੰਦਾ ਹੈ। ਅਜੇ ਤੱਕ ਸਾਨੂੰ ਕੋਈ ਸਬੂਤ ਨਹੀਂ ਮਿਲ ਰਿਹਾ। ਮੁੰਡਾ ਜੀ ਫਿਰੋਜ਼ਪੁਰ ਦਾ ਹੈਗਾ ਸੀ, ਮੁੰਡਾ ਫਿਰੋਜ਼ਪੁਰ ਪਿੰਡ ਦਾ।
ਗਿੱਦੜਬਾਹਾ ਦੇ ਨੇੜਲੇ ਪਿੰਡ ਮਧੀਰ ਵਿੱਚ ਅੱਜ ਕੋਈ ਵਿਅਕਤੀ ਜਿਉਂਦੀ ਗਾਂ ਨੂੰ ਹੱਡਾ ਰੋੜੀ ਉੱਪਰ ਸੁੱਟ ਗਿਆ। ਜਿਵੇਂ ਇਸ ਦਾ ਪਤਾ ਹਜ਼ਾਰਾਂ ਬੇਸਹਾਰਾ ਗਊਆਂ ਦੀ ਜਾਨ ਬਚਾਉਣ ਵਾਲੇ ਬਾਬਾ ਸੁੰਦਰ ਦਾਸ ਸਪੋਰਟਸ ਕਲੱਬ ਮਧੀਰ ਦੇ ਸੇਵਾਦਾਰਾਂ ਨੂੰ ਲੱਗਿਆ ਤਾਂ ਤੁਰੰਤ ਮੌਕੇ ਤੇ ਪਹੁੰਚ ਗਏ ਤੇ ਜ਼ਖਮੀ ਗਊ ਨੂੰ ਗੱਡੀ ਦੀ ਸਹਾਇਤਾ ਨਾਲ ਪਿੰਡ ਮਧੀਰ ਵਿਖੇ ਬਣੀ ਗਊਸ਼ਾਲਾ ਵਿਖੇ ਲੈ ਗਏ ਤੇ ਗਾਂ ਦਾ ਇਲਾਜ ਸ਼ੁਰੂ ਕਰ ਦਿੱਤਾ ਗਿਆ।
ਬਹੁਤ ਹੀ ਮੰਦਭਾਗੀ ਘਟਨਾ ਹੋਈ ਆ ਬਾਈ ਜੀ। ਇਹ ਤਾਂ ਸਾਡੇ ਮੂੰਹ ਤੇ ਚਪੇੜਾ ਵੱਜਾ ਜੀ। ਇੱਕ ਅਸੀਂ ਸੇਵਾ ਕਰਦੇ ਹਾਂ ਗਊਆਂ ਦੀ। ਅਸੀਂ ਚਾਲੀ ਪੰਤਾਲੀ ਕਿਲੋਮੀਟਰ ਤੋਂ ਲੈ ਕੇ ਸੱਤਰ ਤੱਕਰ ਵੀ ਚੱਕ ਕੇ ਲਿਆਉਣੇ ਆ, ਰੋਡਾਂ ਤੋਂ ਲਿਆਉਣੇ ਆ, ਜਿੱਥੇ ਵੀ ਕੋਈ ਹੁੰਦਾ।
ਠੀਕ ਹੈ ਜੀ।
ਤੇ ਹੁਣ ਸਾਡੇ ਸਾ- ਸਾਨੂੰ ਜਵਾਬ ਨਹੀਂ ਕੋਈ ਕਿਸੇ ਗੱਲ ਦਾ ਵੀ ਅਸੀਂ ਦੇ ਸਕਦੇ ਵੀ ਸਾਡੇ ਪਿੰਡ ਦੀ ਏਡੀ ਵੱਡੀ ਮਧੀਰ ਪਿੰਡ ਦੀ ਘਟਨਾ ਜੀ ਇਹ। ਗੱਲ ਸੁਣੋ, ਜਿਉਂਦੀ ਗਊ ਨੂੰ ਗੱਲ ਸੁਣੋ ਵੀ ਅਹ, ਹੱਡਾ ਰੋੜੀ ਦੇ ਵਿੱਚ ਸਿੱਟ ਗਏ। ਗੱਲ ਸੁਣੋ, ਬਾਕੀ ਮਸ਼ੀਨ ਵੀ ਦੇਈ ਰੱਖੀ ਆ ਅਸੀਂ ਇਹਨਾਂ ਨੂੰ।
ਤੇ।
ਹੁਣ ਸਾਨੂੰ ਪਤਾ ਲੱਗ ਗਿਆ ਜੀ ਕਿਹਨੇ ਉਹ ਕਰਿਆ। ਗੱਲ ਸੁਣੋ, ਬਠਿੰਡੇ ਤੱਕ ਅਸੀਂ ਇਲਾਜ ਵੀ ਕਰਾ ਕੇ ਲਿਆਉਣਾ, ਜੋ ਵੀ ਕੀੜੇ ਪਏ ਆ, ਲੱਤਾਂ ਬਾਹਾਂ ਟੁੱਟੀਆਂ, ਐਕਸੀਡੈਂਟ, ਕੋਈ ਵੀ ਹੁੰਦਾ ਅਸੀਂ ਚੱਕ ਕੇ ਲਿਆਉਣੇ ਆ ਉਹ। ਇਹ ਤਾਂ ਬੇਨਤੀ ਕਰਦੇ ਆ ਹੱਥ ਬੰਨ ਕੇ, ਇਹੀ ਕਰ ਸਕਦੇ ਆ ਵੀ ਇਹਦਾ ਸਾਨੂੰ ਸੰਯੋਗ ਦਿਓ ਸਮਾਂ ਦੀ, ਸਾਨੂੰ ਦੱਸੋ ਤੁਸੀਂ ਜੇ ਇਹ ਜੀ ਕੋਈ ਗੱਲਬਾਤ ਹੈਗੀ ਆ, ਅਸੀਂ ਚੱਕ ਕੇ ਲਿਆਵਾਂਗੇ ਉਹਨੂੰ, ਉਹਦਾ ਇਲਾਜ ਕਰਾਵਾਂਗੇ। ਜਦੋਂ ਅਸੀਂ ਬਾਹਰੋਂ ਲਿਆ ਕੇ ਉਹ ਕਰ ਸਕਦੇ ਤੇ ਪਿੰਡ ਦੀਆਂ ਗਊਆਂ ਦਾ ਅਸੀਂ ਕਿਉਂ ਨਹੀਂ ਕਰਾਉਂਦੇ ਜੀ?
ਠੀਕ ਹੈ।
ਮਸ਼ੀਨ ਵੀ ਦੇਈ ਰੱਖੀ ਆ, ਗੱਲ ਸੁਣੋ। ਆ ਬਾਈ ਜੀ ਹੈਗੇ ਆ ਇੱਥੇ, ਉਹ ਖੜੇ ਆ, ਗੱਲ ਸੁਣ, ਜਿੰਨਾ ਜਿਹੜੇ ਸਿੱਟ ਕੇ ਗਏ ਆ ਉਹ ਤੁਸੀਂ ਸਾਲਾਂ ਦੇ ਇਹਦਾ ਇਲਾਜ ਕਰਾਵਾਂਗੇ ਜਿੰਨਾ ਹੋ ਸਕਿਆ।
ਤੇ ਤੇ
ਜੇ ਠੀਕ ਹੋ ਗਈ, ਮੈਂ ਇਹ ਤਾਂ ਕਰਮਾਂ ਦੀ ਗੱਲ ਆਈ ਇਹਦੇ, ਅਸੀਂ ਤਾਂ ਆਪਦਾ ਯਤਨ ਕਰਾਂਗੇ ਪੂਰਾ ਜਿੰਨਾ ਵੀ ਹੋ ਸਕਿਆ।
ਠੀਕ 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 ਹੈ ਜੀ।
ਅਸੀਂ ਕਰਦੇ ਹੀ ਆ, ਗੱਲ ਸੁਣੋ, ਪੰਜਾਹ ਪੰਜਾਹ ਹਜ਼ਾਰ ਦੀ ਮੈਡੀਕਲ ਤੋਂ ਦਵਾਈਆਂ ਆਉਂਦੀਆਂ, ਸੇਵਾ ਅਸੀਂ ਆ ਹੁਣ ਬਾਰਾਂ ਵਜੇ ਤਾਂ ਸੇਵਾ ਪਿੰਡ ਦੇ ਵਿੱਚੋਂ ਗਊਆਂ ਦੀ ਇਕੱਠੀ ਕਰਕੇ ਨਾ ਰੋਟੀਆਂ ਤੇ ਦਾਣਾ ਦੂਣਾ ਅਸੀਂ ਕਰਦੇ ਆ ਇਕੱਠਾ, ਗੱਲ ਸੁਣੋ।
ਹੂੰ।
ਤੇ ਹਜੇ ਮੈਂ ਜਾ ਕੇ ਪਾਣੀ ਨਹੀਂ ਪੀਤਾ ਸੀ ਤੇ ਇਧਰੋਂ ਫੋਨ ਆ ਗਿਆ, ਭਾਈ ਆਹ ਕਰਨਾਵਾ ਹੋ ਗਿਆ, ਤੇ ਐਂ ਭੱਜੇ ਫਿਰਦੇ ਆ।
ਠੀਕ ਹੈ ਜੇ।
ਗੱਲ ਹੱਡਾ ਰੋੜੀ ਵਾਲੇ ਨਹੀਂ ਆ ਜਿਹੜੇ ਲਿਆਉਂਦੇ ਆ ਚੱਕ ਕੇ ਮੁਰਦ ਘਾਟ ਵਾਲੇ, ਇਹਨਾਂ ਨੇ ਇਹਨਾਂ ਦੇ ਨੰਬਰ ਹੈਗੇ ਸਾਡੇ ਕੋਲੇ ਵੀ, ਇਹਨਾਂ ਕੋਲੇ ਵੀ ਆ।
ਠੀਕ ਹੈ।
ਇਹਨਾਂ ਨੇ ਸਾਨੂੰ ਸੂਚਨਾ ਕੀਤੀ ਵੀ ਆਹ ਗੱਲ ਬਣ ਗਈ ਭਾਈ, ਪਰ ਨਾਲ ਦੀ ਨਾਲ ਭੱਜੇ ਸਾਰੇ ਸੇਵਾਦਾਰ ਵੀ ਆਪਾਂ ਨੂੰ ਸੰਭਾਲ ਗਏ।
ਠੀਕ ਹੈ।
ਹਜੇ ਤਾਂ ਇਹ ਆ ਗਏ, ਚਲੋ ਧੰਨਵਾਦ ਇਹਨਾਂ ਦਾ, ਇਹਨਾਂ ਨੇ ਸਾਨੂੰ ਦੱਸਤਾ। ਜੇ ਕੁੱਤੇ ਲੱਗ ਜਾਂਦੇ, ਦੇਖੋ ਵੀ ਕਿੱਡੀ ਭੈੜੀ ਗੱਲ ਸੀਗੀ ਜੀ।
ਲੋਕ ਸਭਾ ਚੋਣਾਂ ਦੇ ਚਲਦੇ ਸਿਆਸੀ ਪਾਰਾ ਸਿਖਰਾਂ ਤੇ ਹੈ ਤੇ ਸਾਰੀਆਂ ਹੀ ਸਿਆਸੀ ਧਿਰਾਂ ਵੱਲੋਂ ਆਪਣੇ ਆਪਣੇ ਉਮੀਦਵਾਰ ਜਿਤਾਉਣ ਦੇ ਲਈ ਬਾਰ ਪਲਟਵਾਰ ਕੀਤੇ ਜਾ ਰਹੇ ਹਨ ਅਤੇ ਅਜਿਹਾ ਹੀ ਕੁਝ ਬੀਤੇ ਦਿਨੀ ਵੇਖਣ ਨੂੰ ਮਿਲਿਆ, ਜਿੱਥੇ ਜਲੰਧਰ ਤੋਂ ਕਾਂਗਰਸ ਦੇ ਲੋਕ ਸਭਾ ਉਮੀਦਵਾਰ ਚਰਨਜੀਤ ਸਿੰਘ ਚੰਨੀ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ, ਜਿਸ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਕਿ ਪੰਜਾਬ ਵਿੱਤੀ ਸੰਕਟ ਤੋਂ ਗੁਜ਼ਰ ਰਿਹਾ ਹੈ ਤੇ ਸੂਬਾ ਸਰਕਾਰ ਕੋਲ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਦੇ ਲਈ ਵੀ ਪੈਸੇ ਨਹੀਂ ਹਨ ਤੇ ਇੱਕ ਜੂਨ ਤੋਂ ਬਾਅਦ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਡਿੱਗ ਜਾਵੇਗੀ।
ਜੀ ਜਿਹੜੇ ਆਰੋਪ ਆਰੋਪ ਪ੍ਰਤੀਰੋਪ ਜਿਹੜੇ ਲੱਗ ਰਹੇ ਨੇ, ਐਕਸ ਸੀਐਮ ਜਿਹੜੇ ਨੇ ਆਪਣੇ ਚੰਨੀ, ਉਹਨਾਂ ਨੇ ਬਿਆਨ ਦਿੱਤਾ ਹੈ ਕਿ ਪੰਜਾਬ ਸਰਕਾਰ ਤੇ ਫਾਈਨੈਂਸ਼ੀਅਲ ਕ੍ਰਾਈਸਿਸ ਚੱਲ ਰਹੇ ਨੇ, ਅਹ ਮੁਲਾਜ਼ਮਾਂ ਦੀ ਤਨਖਾਹ ਤੱਕ ਨਹੀਂ।
ਬੇਸਿਕਲੀ ਚੋਣਾਂ ਦੇ ਅੰਦਰ ਅ, ਕਈ ਕਿਸਮ ਦੇ ਅ, ਗੈਰ ਜ਼ਰੂਰੀ ਮੁੱਦੇ ਸਿਆਸੀ ਲੀਡਰ ਉਭਾਰਦੇ ਆ। ਚੰਨੀ ਸਾਹਿਬ ਮਾਨਯੋਗ ਸਾਡੇ ਸਾਬਕਾ ਮੁੱਖ ਮੰਤਰੀ ਨੇ, ਵੱਡੇ ਲੀਡਰ ਨੇ ਪੰਜਾਬ ਦੇ, ਔਰ ਮੈਂ ਸਮਝਦਾ ਵੀ ਇਹ ਵੀ ਉਹਨਾਂ ਮੁੱਦਿਆਂ ਚੋਂ ਇੱਕ ਮੁੱਦਾ ਹੈ। ਅੱਜ ਪੰਜਾਬ ਦੀ ਅ, ਜ਼ਮੀਨ ਦੇ ਉੱਤੇ ਜਦੋਂ ਪੰਜਾਬ ਦੇ ਲੋਕ, ਆਮ ਜਨਮਾਨਸ ਸਰਕਾਰ ਦੇ ਚੌਵੀ ਮਹੀਨਿਆਂ ਦੇ ਕਾਰਜਕਾਲ ਦੀ ਸਮੀਖਿਆ ਕਰ ਰਿਹਾ, ਜਿਹਦੇ ਵਿੱਚ ਉਹ ਆਮ ਆਦਮੀ ਕਲੀਨਿਕਾਂ ਨੂੰ ਦੇਖਦਾ, ਜਿੱਥੋਂ ਆਮ ਲੋਕਾਂ ਨੂੰ ਮੁਫਤ ਇਲਾਜ, ਚਾਹੇ ਉਹ ਟੈਸਟਾਂ ਦੇ ਰੂਪ 'ਚ ਹੋਵੇ, ਚਾਹੇ ਦਵਾਈਆਂ ਦੇ ਰੂਪ 'ਚ ਹੋਵੇ, ਔਰ ਸਭੇ ਪੰਜਾਬ ਦੇ ਸਰਕਾਰੀ ਹਸਪਤਾਲਾਂ ਦੇ ਅੰਦਰ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਐਲਾਨ ਤੋਂ ਬਾਅਦ ਇੱਕ ਵੀ ਸਿੰਗਲ ਦਵਾਈ ਜਿਹੜੀ ਆ ਉਹ ਮਰੀਜ਼ ਨੂੰ ਬਾਹਰੋਂ ਨਹੀਂ ਖਰੀਦਣੀ ਪੈ ਰਹੀ, ਸਭ ਸਰਕਾਰੀ ਹਸਪਤਾਲਾਂ ਤੋਂ ਮਿਲ ਰਹੀਆਂ ਨੇ। ਸੋ ਅੱਜ ਪੰਜਾਬ ਦੇ ਲੋਕ ਅੜਤਾਲੀ ਹਜ਼ਾਰ ਸਰਕਾਰੀ ਨੌਕਰੀਆਂ, ਉਹ ਵੀ ਮੈਰਿਟ ਦੇ ਉੱਤੇ ਜਿਹੜੀਆਂ ਸਰਕਾਰ ਨੇ ਦਿੱਤੀਆਂ ਨੇ, ਅੱਜ ਲੋਕ ਉਹਦੀ ਚਰਚਾ ਕਰਦੇ ਆ।
ਔਰ ਬਿਨਾਂ ਕਿਸੇ ਪੱਖਪਾਤ ਤੋਂ ਪੰਜਾਬ ਦੇ ਆਮ ਲੋਕਾਂ ਨੂੰ ਛੇ ਸੌ ਯੂਨਿਟ ਬਿਜਲੀ ਦਾ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਸਰਕਾਰ ਨੇ ਦਿੱਤਾ, ਅੱਜ ਉਹਦੀ ਜ਼ਮੀਨ ਤੇ ਚਰਚਾ ਹੋ ਰਹੀ ਹੈ। ਸੋ ਅੱਜ ਪੰਜਾਬ ਦੇ ਆਖਰੀ ਖੇਤਾਂ ਤੱਕ ਪਾਣੀ ਪਹੁੰਚਾਉਣ ਦੇ ਲਈ ਪੰਜਾਬ ਦੀਆਂ ਟੇਲਾਂ 'ਚ, ਪੰਜਾਬ ਦੀਆਂ ਸੂਇਆਂ 'ਚ ਜਿਹੜਾ ਪ੍ਰਬੰਧ ਕੀਤਾ ਸਰਕਾਰ ਨੇ ਧਰਤੀ ਹੇਠਲਾ ਪਾਣੀ ਬਚਾਉਣ ਦੇ ਲਈ, ਅੱਜ ਉਹਦੀ ਚਰਚਾ ਪੰਜਾਬ 'ਚ ਹੋ ਰਹੀ ਹੈ। ਸੋ ਇਹਦੇ ਦਰਮਿਆਨ ਅੱਜ ਪੰਜਾਬ ਦੇ ਵਿਰੋਧੀ ਜਮਾਤ ਦੇ ਕੋਲ ਪੰਜਾਬ ਦੀ ਸਰਕਾਰ ਨੂੰ ਕੁਝ ਕਹਿਣ ਲਈ ਨਹੀਂ ਹੈ, ਉਹ ਮੁੱਦਾ ਲੈਸ ਨੇ। ਸੋ ਇਸੇ ਕਰਕੇ ਗੈਰ ਜ਼ਰੂਰੀ ਮੁੱਦੇ ਜਿਹੜੇ ਆ, ਉਹ ਉਭਾਰ ਕੇ ਲੋਕਾਂ ਦਾ ਧਿਆਨ ਇਸ ਤਰ੍ਹਾਂ ਸਨਸਨੀ ਖੇਜ਼ ਗੱਲਾਂ ਵਾਲੇ ਪਾਸੇ ਲਿਜਾਣਾ ਚਾਹੁੰਦੇ ਆ। ਪੰਜਾਬ ਵੀ ਲੋਕ ਚੇਤਨ ਨੇ। ਸੋ ਮੈਂ ਕਹਿਣਾ ਇਹ ਚਾਹੁੰਦਾ ਕਿ ਪੰਜਾਬ ਦੇ ਉੱਤੇ ਜਿਹੜਾ ਕਰਜ਼ਾ, ਇਹ ਚੌਵੀ ਮਹੀਨਿਆਂ ਦੇ ਦੌਰਾਨ ਤਾਂ ਆਇਆ ਹੀ ਨਹੀਂ, ਇਹ ਤੁਹਾਡੀਆਂ ਸਰਕਾਰਾਂ ਦੀ ਕਿਰਪਾ ਕਰਕੇ ਹੀ ਹੈ। ਤੁਸੀਂ ਪਝੱਤਰ ਛਿਹੱਤਰ ਸਾਲ ਪੰਜਾਬ ਦੀ ਮਤਲਬ ਹਕੂਮਤ ਕੀਤੀ ਆ, ਪੰਜਾਬ ਦੇ ਲੋਕ ਤੁਹਾਨੂੰ ਚੁਣ ਕੇ ਭੇਜਦੇ ਰਹੇ ਆ, ਜਿਨ੍ਹਾਂ ਚੋਂ ਤਿੰਨ ਮਹੀਨਿਆਂ ਦਾ ਕਾਰਜਕਾਲ ਮਾਨਯੋਗ ਚੰਨੀ ਸਾਹਿਬ ਦਾ ਵੀ ਹੈ। ਔਰ ਪੰਜਾਬ ਦੇ ਅੰਦਰ ਇਹ ਤਿੰਨ ਮਹੀਨਿਆਂ ਦਾ ਕਾਰਜਕਾਲ ਜਿਹੜਾ ਪੰਜਾਬ ਦੇ ਲੋਕਾਂ ਨੂੰ ਭੁੱਲਦਾ ਨਹੀਂ ਅਜੇ। ਤੁਸੀਂ ਵੱਡੇ ਵੱਡੇ ਪੰਜਾਬ ਨੂੰ ਰੰਗ ਦਿੱਤਾ, ਇਸ ਨਾਂ ਦੇ ਉੱਤੇ ਵੀ ਛੱਤੀ ਹਜ਼ਾਰ ਕਾਮੇ ਪੱਕੇ ਕਰ ਦਿੱਤੇ ਗਏ ਆ, ਇੱਕ ਵੀ ਕਾਮਾ ਪੰਜਾਬ ਦਾ ਪੱਕਾ ਨਹੀਂ ਕੀਤਾ। ਜਦੋਂ ਕਿ ਸਰਕਾਰ ਬਣਦੇ ਹੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਾਰਾਂ ਹਜ਼ਾਰ ਸੱਤ ਸੌ ਸਿੱਖਿਆ ਕਰਮਚਾਰੀ ਕੱਚੇ ਅਧਿਆਪਕ ਪੱਕੇ ਕੀਤੇ ਆ। ਤੇ ਇਹ ਵੱਡਾ ਅੰਤਰ ਹੈ ਪੰਜਾਬ ਦੇ ਅੰਦਰ ਜਿਹਨੇ ਇਤਿਹਾਸਕ ਤੇ ਸਾਇੰਟੀਫਿਕ ਫੈਸਲੇ ਪੰਜਾਬ ਦੀ ਸਰਕਾਰ ਨੇ ਲਏ ਆ, ਅੱਜ ਵਿਰੋਧੀਆਂ ਕੋਲ ਜਵਾਬ ਨਹੀਂ ਹੈ ਕੋਈ ਉਸ ਗੱਲ ਦਾ। ਸੋ ਇਸ ਕਰਕੇ ਅੱਜ ਪੰਜਾਬ ਦੇ ਅਸਲ ਮੁੱਦਿਆਂ ਦੀ ਚਰਚਾ ਕਰਨ ਦੀ ਬਜਾਏ ਅੱਜ ਇਸ ਕਿਸਮ ਦੇ ਬਿਆਨ ਦਿੱਤੇ ਜਾ ਰਹੇ ਆ ਕਿ ਇੱਕ ਤਰੀਕ ਤੋਂ ਬਾਅਦ ਪੰਜਾਬ ਦੀ ਸਰਕਾਰ ਜਿਹੜੀ ਆ ਉਹ ਗਿਰ ਜਾਏਗੀ।
ਤਰਨਤਾਰਨ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਭਾਰਤ ਪਾਕਿਸਤਾਨ ਸਰਹੱਦੀ ਇਲਾਕੇ 'ਚ ਥਾਣਾ ਖਾਲੜਾ ਦੇ ਮੁਖੀ ਅਤੇ ਭੀਖੀਵਿੰਡ ਡਿਵੀਜ਼ਨ ਦੇ ਡੀਐਸਪੀ ਪ੍ਰੀਤਇੰਦਰ ਸਿੰਘ ਪੁਲਿਸ ਫਰਜ਼ ਨਾਲ ਸਰਹੱਦ ਨਜ਼ਦੀਕ ਪਿੰਡਾਂ ਵਿੱਚ ਗਸ਼ਤ ਕਰਦੇ ਰਹੇ ਤਾਂ ਰਾਤ ਸਮੇਂ ਤਿੰਨ ਵਿਅਕਤੀ ਖੇਤਾਂ ਵਿੱਚ ਘੁੰਮਦੇ ਦਿਖਾਈ ਦਿੱਤੇ। ਪੁਲਿਸ ਨੇ ਇਹਨਾਂ ਨੂੰ ਆਵਾਜ਼ ਮਾਰੀ ਤਾਂ ਦੋ ਵਿਅਕਤੀ ਭੱਜ ਗਏ ਤੇ ਗ੍ਰਿਫਤਾਰ ਕਰ ਲਿਆ, ਜਿਸ ਦੇ ਨਜ਼ਦੀਕ ਇੱਕ ਡਰੋਨ ਅਤੇ ਤਿੰਨ ਕਿਲੋ ਦੇ ਕਰੀਬ ਹੈਰੋਇਨ ਸੀ। ਆਰੋਪੀ ਰਾਣਾ ਜੋ ਡੱਲ ਪਿੰਡ ਦਾ ਵਸਨੀਕ ਹੈ ਤੇ ਇਹਨਾਂ ਤਿੰਨ ਲੋਕ ਲੋਕਾਂ ਖਿਲਾਫ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸੀ ਜੀ ਵੀ ਜਿਹੜੀ ਕੁਛ ਐਕਟੀਵਿਟੀ ਜਿਹੜੀ ਆ ਵੱਧ ਗਈ ਹੈ ਪਾਰੋਂ ਡਰੋਨ ਦੇ ਨਾਲ ਜਿਹੜਾ ਸਮਾਨ ਸਮੂਨ ਆ ਰਿਹਾ, ਔਰ ਪਹਿਲੇ ਜਿਵੇਂ ਕਿ ਛੋਟੇ ਡਰੋਨ ਸੀਗੇ ਤਾਂ ਇਨਫੋਰਮੇਸ਼ਨ ਸੀਗੀ ਕਿ ਵੱਡੇ ਡਰੋਨ ਰਾਹੀਂ ਕੁਛ ਜਿਹੜਾ ਡਰੱਗਸ ਅਤੇ ਕੋਈ ਵੈਪਨਸ ਆ ਸਕਦੇ ਆ। ਉਹਦੇ 'ਚ ਕਲਸੀਆਂ ਦੀ ਸੀਗੀ, ਬਟ ਜਦੋਂ ਰਾਤ ਨੂੰ ਡੀ ਐਸ ਪੀ ਸਾਹਿਬ ਅਤੇ ਹੋਰ ਪੁ ਪੁਲਿਸ ਪਾਰਟੀਆਂ ਜਿਹੜੀਆਂ ਐਸ ਐਚ ਓ ਸਾਹਿਬਾਨ ਦੀਆਂ ਬਾਹਰ ਸੀਗੀਆਂ ਏਰੀਏ 'ਚ, ਅਤੇ ਕੁਛ ਇਹਨਾਂ ਨੇ ਗਸ਼ਤ 'ਤੇ ਸੀਗੇ ਐਸ ਐਚ ਓ ਜਿਹੜੇ ਖਾਲੜਾ ਸੀਗੇ ਡੱਲ ਪਿੰਡ ਦੇ, ਤਾਂ ਉੱਥੇ ਇਹਨਾਂ ਨੂੰ ਕੁਛ ਹਰਕਤ ਉੱਥੇ ਲੱਗੀ ਰਾਤੀ ਸਾਢੇ ਗਿਆਰਾਂ ਬਾਰਾਂ ਵਜੇ ਦੇ ਕਰੀਬ। ਔਰ ਇਹ ਜਦੋਂ ਉੱਥੇ ਪਹੁੰਚਦੇ ਆ ਤਾਂ ਉੱਥੋਂ ਕੁਛ ਬੰਦੇ ਜਿਹੜੇ ਦੇਖ ਕੇ ਭੱਜਦੇ ਆ, ਤਾਂ ਜਿਨ੍ਹਾਂ 'ਚੋਂ ਇੱਕ ਮੁੰਡੇ ਨੂੰ, ਜਿਹਨੂੰ ਇਹ ਰਾਣਾ ਰਾਣਾ ਹੈਗਾ ਡੱਲ ਪਿੰਡ ਦਾ ਹੀ, ਇਹਨੂੰ ਜਿਹੜਾ ਕਾਬੂ ਕਰਦੇ ਆ। ਕਾਬੂ ਕਰਕੇ ਪੁੱਛਣ ਤੋਂ ਇਹ ਤੋਂ ਪਤਾ ਲੱਗਦਾ ਵੀ ਇਹਨਾਂ ਨੇ ਜਿਹੜੀ ਹੈ ਪਾਰੋਂ ਹੀਰੋਇਨ ਮੰਗਾਈ ਸੀ ਔਰ ਜਿਹੜੀ ਡਰੇਨ ਹੋ ਗਈ ਸੀ ਬੈਟਰੀ ਉਹਦੀ ਜਿਹੜੀ ਕੁਆਡ ਡਰੋਨ ਦੀ, ਔਰ ਡਰੇਨ ਹੋਣ ਨਾਲ ਜਿਹੜਾ ਡਰੋਨ ਵੀ ਉੱਥੇ ਕਿਉਂਕਿ ਫਲਾਵਟ ਜ਼ਿਆਦਾ ਸੀ ਤਾਂ ਇਹਨਾਂ ਨੂੰ ਜਦੋਂ ਉਹਨੂੰ ਲੁਕਾਉਣ 'ਚ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਸੀ ਔਰ ਲਿਜਾਣ 'ਚ, ਤਾਂ ਇਹ ਉੱਥੇ ਵੇਟ ਕਰ ਰਹੇ ਸੀ, ਤਾਂ ਇੰਨੇ ਨੂੰ ਜਿਹੜੀ ਪੁਲਿਸ ਪਾਰਟੀ ਪਹੁੰਚ ਜਾਂਦੀ ਹੈ ਔਰ ਤਿੰਨ ਕਿੱਲੋ ਇੱਕ ਸੌ ਛਿਆਹਠ ਗ੍ਰਾਮ ਦੇ ਕਰੀਬ ਜਿਹੜੀ ਹੀਰੋਇਨ ਅਤੇ ਇਹ ਡਰੋਨ ਜਿਹੜਾ ਇਹ ਰਿਕਵਰ ਹੁੰਦਾ ਇਹਨਾਂ ਤੋਂ।
ਸਰ, ਇਹਨੇ ਪਹਿਲਾਂ ਵੀ ਕੋਈ ਮੰਗਾਈਆਂ ਗਈਆਂ ਪਿਸਤਲ ਬਾਹਰੋਂ?
ਇਹ ਹੁਣ ਹਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ, ਕਿਉਂਕਿ ਦੋ ਬੰਦੇ ਹਜੇ ਭੱਜੇ ਵੀ ਹੈ, ਉਹਨਾਂ 'ਚੋਂ ਮੇਨ ਜਿਹੜਾ ਕਿੰਗ ਪਿੰਨ ਹੈਗਾ ਉਹ ਭੱਜ ਗਿਆ, ਉਹ ਲਵ ਲਵ ਕਰਕੇ ਹੈਗਾ, ਉਹਨੂੰ ਕਰ ਰਹੇ ਜੀ। ਨੋ ਤਿੰਨ ਜਾਣੇ ਨੋਮੀਨੇਟ ਹੋਏ ਆ, ਇੱਕ ਬੜਾ ਮੌਕੇ 'ਤੇ ਫੜਿਆ ਗਿਆ
ਸਰ, ਕੋਈ ਰਿਮਾਂਡ ਵੀ ਲਿਆ ਗਿਆ ਇਹਦਾ?
ਹੈ ਜੀ।
ਪੁਲਿਸ ਰਿਮਾਂਡ ਲਿਆ ਗਿਆ ਕਿ ਨਹੀਂ?
ਹਾਂਜੀ ਹਾਂਜੀ, ਹਜੇ ਭੇਜ ਲੈ ਰਹੇ ਆ ਜੀ, ਹਜੇ ਪੇਸ਼ ਕਰਨਾ ਤੜ ਮਤਲਬ ਬਾਕੀ ਕਾਰਵਾਈ ਹਜੇ ਕੀਤੀ ਹੈ ਔਰ ਇਹਨੂੰ ਪੇਸ਼ ਕਰਨ ਜਾ ਰਹੀ ਹੈ ਪੁਲਿਸ।
ਸਰ, ਕੋਈ ਪਿਸਟਲ ਵਗੈਰਾ ਵੀ ਕੋਈ ਫੜੇ ਹੈਗੇ ਜੀ?
ਨਹੀਂ, ਇਸ 'ਚ ਇਸ ਕਨਸਾਈਨਮੈਂਟ 'ਚ ਹੈ ਨਹੀਂ
ਨਹੀਂ ਨਹੀਂ, ਹੋਰ ਕੋਈ ਵਗੈਰਾ ਕੋਈ ਅਲੱਗ ਕੋਈ?
ਅਲੱਗ ਬਾਅਦ ਚੋਂ ਕਰ ਲੈਣਾ ਜਾਂ ਕੱਟ ਕੇ।
ਉਹ।
ਮਾਣਯੋਗ ਚੋਣ ਕਮਿਸ਼ਨ ਮਾਣਯੋਗ ਸ਼੍ਰੀ ਗੌਰਵ ਯਾਦਵ ਆਈਪੀਐਸ ਡੀਜੀਪੀ ਪੰਜਾਬ ਦੀਆਂ ਹਦਾਇਤਾਂ ਤਹਿਤ ਸ਼੍ਰੀ ਭਾਗੀਰਥ ਸਿੰਘ ਮੀਨਾ ਆਈਪੀਐਸ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਮੱਦੇਨਜ਼ਰ ਨਸ਼ਾ ਤਸਕਰਾਂ ਤੇ ਸ਼ਰਾਰਤੀ ਅਨਸਰਾਂ ਖਿਲਾਫ ਮੁਹਿੰਮ ਵਿੱਢੀ ਗਈ। ਅੱਜ ਇਸ ਸਰਚ ਆਪਰੇਸ਼ਨ ਦੌਰਾਨ ਪੰਦਰਾਂ ਹਜ਼ਾਰ ਲੀਟਰ ਲਾਹਨ ਬਰਾਮਦ ਹੋਈ, ਜਿਸ ਨੂੰ ਐਕਸਾਈਜ਼ ਵਿਭਾਗ ਵੱਲੋਂ ਮੌਕੇ ਪਰ ਨਸ਼ਟ ਕੀਤਾ ਗਿਆ ਤੇ ਪਿੰਡ ਕਟਿਆਵਾਲੀ ਦੇ ਨਾਲ ਲੱਗਦੀ ਗੰਗਾ ਨਹਿਰ ਦੇ ਨਾਲ ਸਰਚ ਆਪਰੇਸ਼ਨ ਚਲਾਇਆ ਗਿਆ।
ਮਾਨਯੋਗ ਚੋਣ ਕਮਿਸ਼ਨ, ਡੀਜੀਪੀ ਪੰਜਾਬ ਅਤੇ ਸ਼੍ਰੀ ਮੁਕਤਸਰ ਸਾਹਿਬ ਦੇ ਐਸਐਸਪੀ ਸ਼੍ਰੀ ਭਾਗੀਰਥ ਮੀਨਾ ਆਈਪੀਐਸ ਦੀ ਹਦਾਇਤ ਅਨੁਸਾਰ ਅ, ਲੋੜ ਪੈਂਦੇ ਤੇ ਸਮੇਂ-ਸਮੇਂ ਸਿਰ ਅਸੀਂ ਜਦ ਦਾ ਕੋਡ ਲੱਗਿਆ ਸੀ, ਵੱਖ-ਵੱਖ ਸਰਚ ਆਪਰੇਸ਼ਨ ਚਲਾਏ ਜਾ ਰਹੇ ਹਨ। ਉਸੇ ਲੜੀ ਦੇ ਤਹਿਤ ਅੱਜ ਥਾਣਾ ਕਬਰਵਾਲਾ ਦੇ ਹੱਦ ਵਿੱਚ ਪੈਂਦੇ ਹੋਏ ਪਿੰਡ ਕਟਿਆਲੀ ਵਿੱਚ ਇੱਕ ਜੁਆਇੰਟ ਸਰਚ ਆਪਰੇਸ਼ਨ ਚਲਾਇਆ ਗਿਆ, ਉਹ ਵੀ ਐਕਸਾਈਜ਼ ਮਹਿਕਮੇ ਦੇ ਨਾਲ ਅਤੇ ਸਬ ਡਿਵੀਜ਼ਨ ਲੰਬੀ ਦੀ ਫੋਰਸ ਨਾਲ। ਇਸ ਵਿੱਚ ਸਾਨੂੰ ਕਰੀਬ ਪੰਦਰਾਂ ਹਜ਼ਾਰ ਲੀਟਰ ਲਾਹਣ ਜਿਹੜੀ ਰਿਕਵਰ ਹੋਈ ਹੈ, ਅਠਾਈ ਤਰਪਾਲਾਂ ਤੇ ਦੋ ਡਰਮ, ਚਾਰ ਪਤੀਲੇ। ਇਸ ਨੂੰ ਇੱਕ ਬੜੀ ਵੱਡੀ ਰਿਕਵਰੀ ਮੰਨੀ ਜਾ ਸਕਦੀ ਹੈ ਤੇ ਇਸ ਨੂੰ ਮੌਕੇ ਤੇ ਹੀ ਐਕਸਾਈਜ਼ ਡਿਪਾਰਟਮੈਂਟ ਵੱਲੋਂ ਡਿਸਪੋਜ਼ ਆਫ ਕਰ ਦਿੱਤਾ ਗਿਆ ਹੈ, ਡਿਸਟਰੋਏ ਕਰ ਦਿੱਤਾ ਗਿਆ ਹੈ ਅਤੇ ਤਹਿਕੀਕਾਤ ਜਾਰੀ ਹੈ, ਇਨਵੈਸਟੀਗੇਸ਼ਨ ਜਾਰੀ ਹੈ। ਜਿਹੜੇ ਵੀ ਬੰਦੇ ਇਹ ਇਲਿਸਿਟ ਲਿਕਰ ਦਾ ਜਾਂ ਕੋਈ ਵੀ ਗੈਰ ਕਾਨੂੰਨੀ ਕੰਮ ਕਰਦੇ ਹੋਣਗੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੀ ਜਾਵੇਗੀ ਅਤੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਿਆ ਜਾਵੇਗਾ।
ਫਿਰੋਜ਼ਪੁਰ ਲੋਕ ਸਭਾ ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨਰਦੇਵ ਸਿੰਘ ਬੌਬੀ ਮਾਨ ਤੋਂ ਕੀਤਾ ਚੋਣ ਮੁਹਿੰਮ ਦਾ ਆਗਾਜ਼, ਪਰ ਅੱਜ ਚੋਣ ਪ੍ਰਚਾਰ ਦੇ ਪਹਿਲੇ ਦਿਨ ਹੀ ਇਸ ਵਿਵਾਦਤ ਬਿਆਨ ਦੇ ਦਿੱਤਾ ਗਿਆ। ਸ਼੍ਰੀ ਮੁਕਤਸਰ ਸਾਹਿਬ ਵਿਖੇ ਵਰਕਰ ਮੀਟਿੰਗ ਨੂੰ ਸੰਬੋਧਨ ਕਰਦਿਆਂ ਬੋਲੇ ਬੌਬੀ ਮਾਨ ਨੇ ਕਿਹਾ ਕਿ ਜੇਕਰ ਰਮਿੰਦਰ ਆਂਵਲਾ ਭਾਜਪਾ ਵਿੱਚ ਸ਼ਾਮਲ ਹੋ ਕੇ ਭਾਜਪਾ ਵੱਲੋਂ ਉਮੀਦਵਾਰ ਬਣੇ ਤਾਂ ਪੈਸੇ ਉਧਰੋਂ ਲੈ ਲਿਓ ਅਤੇ ਵੋਟ ਅਕਾਲੀ ਦਲ ਨੂੰ ਪਾ ਦਿਓ। ਮਾਨ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਰਮਿੰਦਰ ਆਂਵਲਾ ਦਾ ਉਹ ਹਾਲ ਹੋਣਾ ਹੈ ਕਿ ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ।
ਮੰਟੂ ਹੋਰਾਂ ਜੀ, ਉਹ ਵੀ ਲਾਂਭਾ ਲਾ ਰਹੇ, ਉਹ ਪੈਸੇ ਸਿਰ ਤੇ ਛਾਲਾਂ ਮਾਰਦਾ ਫਿਰਦਾ ਰਮਿੰਦਰ ਆਵਲਾ ਜੀ।
ਉਹ ਤਾਂ ਰਿੰਕੂ ਆ, ਜਲੰਧਰ ਵਾਲਾ ਰਿੰਕੂ ਵਰਗਾ ਉਹ। ਉਹਦਾ ਪਤਾ ਹੀ ਨਹੀਂ ਕਿੱਥੇ ਜਾਣਾ, ਕਿੱਥੇ
ਬਾਕੀ ਉਹਦਾ ਬਈ ਪਤਾ ਨਹੀਂ, ਕੋਈ ਦੀਨ ਨਹੀਂ ਉਹਦਾ, ਕੋਈ ਮਜ਼ਹਬ ਨਹੀਂਗਾ। ਚਲੋ ਜੇ ਆ ਗਿਆ, ਪੈਸੇ ਲੈ ਲਿਓ ਉਹਦੇ ਤੋਂ, ਠੀਕ ਹੈ ਨਾ, ਪਰ ਵੋਟ ਸ਼੍ਰੋਮਣੀ ਅਕਾਲੀ ਦਲ ਨੂੰ ਪਾ ਦਿਓ। ਉਹਦਾ ਲੁੱਟਣ ਦਾ ਨਹੀਂ ਉਹ ਪਿਆ, ਕਿਉਂਕਿ ਉਹਦਾ ਨਾਂ ਪਹਿਲਾਂ ਕਾਂਗਰਸ ਸੀਗਾ, ਐਮਐਲਏ ਬਣਿਆ, ਉੱਥੋਂ ਭੱਜਿਆ ਜਲਾਲਾਬਾਦ ਤੋਂ, ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਡਰ ਕੇ ਭੱਜ ਗਿਆ। ਫੇਰ ਕਹਿੰਦਾ ਮੈਂ ਸ਼੍ਰੋਮਣੀ ਅਕਾਲੀ ਦਲ ਚ ਆਉਣਾ ਹੈ, ਫੇਰ ਕਹਿੰਦਾ ਮੈਂ ਆਮ ਆਦਮੀਆਂ ਨੂੰ ਮਿਲ ਕੇ ਆਇਆ, ਟੋਪੀ ਵਾਲਿਆਂ ਨੂੰ। ਉਹ ਹੁਣ ਕਹਿੰਦਾ ਮੈਂ ਮਹੀਨਾ ਕੁ ਹੋ ਗਿਆ, ਮੈਂ bjp ਅੱਜ ਜੁਆਇਨ ਕਰਦਾ, ਕੱਲ ਜੁਆਇਨ ਕਰਦਾ, ਅੱਜ ਕਰਦਾ। ਪਰ ਮੈਨੂੰ ਲੱਗਦਾ ਉਹ ਆਂਦੇ ਮੈਂ ਧੋਬੀ ਦਾ ਕੁੱਤਾ ਨਾ ਘਰ ਘਰ ਦਾ ਨਾ ਘਾਟ ਦਾ, ਉਹ ਹੋਣੀ ਉਹਦੇ ਨਾਲ। ਉਹਨੂੰ ਮਤਲਬ ਕਿਸੇ ਜੇ ਕਿਤੇ ਭੁੱਲ ਭੁਲੇਖੇ ਆ ਜੇ, ਬਸ ਉਹਨੇ ਪੈਸੇ ਸਿਰ ਤੇ ਭੱਜਣਾ ਤੇ ਮੈਂ ਬਾਈ ਆਪਦੇ ਵਰਕਰਾਂ ਸਿਰ ਤੇ ਭੱਜਣਾ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।